ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਆ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਬਹੁਤ ਵੱਡੇ ਲੈਵਲ ਤੇ ਜਿਹੜਾ ਆ ਉਹ ਕਾਰੋਬਾਰ ਚੱਲਦੇ ਪਏ ਨੇ। ਵੱਡੇ ਲੈਵਲ ਤੇ ਪ੍ਰਵਾਸੀ ਜਿਹੜੇ ਨੇ ਕਾਰੋਬਾਰ ਚਲਾਉਂਦੇ ਪਏ ਨੇ। ਇੱਥੋਂ ਤੱਕ ਕਿ ਪੰਜਾਬੀਆਂ ਦੇ ਕੁਝ ਪੁਸ਼ਤੈਨੀ ਕੰਮ ਵੀ ਜਿਹੜੇ ਆ ਉਹ ਪ੍ਰਵਾਸੀਆਂ ਨੇ ਖੋਹ ਲਏ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਕਿਤੇ ਕਿਤੇ ਸ਼ਾਇਦ ਕੋਈ ਕਿਸਾਨ ਪੰਜਾਬ ਦਾ ਗੁੜ ਕੱਢਦਾ ਤੁਹਾਨੂੰ ਦਿਖਾਈ ਦੇਵੇਗਾ, ਨਹੀਂ ਤਾਂ ਰੋਡ ਦੇ ਉੱਤੇ ਜਿੱਤੋਂ ਵੀ ਜਿੱਧਰ ਨੂੰ ਵੀ ਪੰਜਾਬ ਦੇ ਵਿੱਚ ਚੱਲੋਗੇ ਤੇ ਬਹੁਤ ਜ਼ਿਆਦਾ ਘਲਾੜੇ ਜਿਹੜੇ ਨੇ ਉਹ ਪੰਜਾਬੀਆਂ ਨੇ ਨਹੀਂ, ਪ੍ਰਵਾਸੀਆਂ ਨੇ ਲਗਾਏ ਹੋਏ ਨੇ। ਹਰ ਇੱਕ ਜਗ੍ਹਾ ਦੇ ਉੱਤੇ ਗੁੜ ਕੱਢਣ ਵਾਲਾ ਘਲਾੜਾ, ਕਹਿਣ ਤੋਂ ਭਾਵ ਵੇਲਣਾ ਤੇ ਗੁੜ ਵਾਲੀਆਂ ਜਿਹੜੀਆਂ ਲੱਗੀਆਂ ਹੋਈਆਂ ਭੱਠੀਆਂ ਉਹ ਤੁਹਾਨੂੰ ਮਿਲ ਜਾਣਗੀਆਂ ਰੋਡ ਦੇ ਉੱਤੇ ਬਹੁਤ ਜ਼ਿਆਦਾ। ਪਰ ਕੰਮ ਕੌਣ ਕਰਦੇ ਪਏ ਨੇ? ਪ੍ਰਵਾਸੀ। ਕਿਸਾਨਾਂ ਦੇ ਕੋਲੋਂ ਗੰਨਾ ਖਰੀਦਦੇ ਨੇ ਤੇ ਗੰਨਾ ਖਰੀਦ ਕੇ ਪ੍ਰਵਾਸੀ ਜਿਹੜਾ ਗੁੜ ਕੱਢਦੇ ਨੇ ਤੇ ਉਹ ਗੁੜ ਦੇ ਵਿੱਚ ਜਿਹੜਾ ਆ ਭਰ ਭਰ ਕੇ ਜਿਹੜੀ ਹੈ ਮਿਲਾਵਟ ਵੀ ਕੀਤੀ ਜਾਂਦੀ ਹੈ। ਨੱਬੇ ਪਰਸੈਂਟ ਜਿਹੜੀ ਏ ਉਹ ਗੁੜ ਦੇ ਵਿੱਚ ਕਿਹਾ ਜਾਂਦਾ ਕਿ ਮਿਲਾਵਟ ਕੀਤੀ ਜਾਂਦੀ ਹੈ। ਕਹਿਣ ਤੋਂ ਭਾਵ ਕਿ ਬਹੁਤ ਥਾਵਾਂ ਤੋਂ ਜਿਹੜਾ ਆ ਉਹ ਵੀਡੀਓ ਨਿਕਲ ਕੇ ਸਾਹਮਣੇ ਆਈ ਆ, ਮੀਡੀਆ ਰਿਪੋਰਟਾਂ ਸਾਹਮਣੇ ਆਈਆਂ, ਜਿਨ੍ਹਾਂ ਦੇ ਵਿੱਚ ਪ੍ਰਵਾਸੀ ਅਕਸਰ ਹੀ ਜਿਹੜਾ ਆ ਗੁੜ ਦੇ ਵਿੱਚ ਖੰਡ ਦੀ ਮਿਲਾਵਟ ਕਰਦੇ ਨਜ਼ਰ ਆ ਰਹੇ ਨੇ। ਕੋਈ ਸਮਾਂ ਸੀ ਜਦੋਂ ਖੰਡ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਸੀ ਤੇ ਗੁੜ ਸਸਤੇ ਹੁੰਦੇ ਸੀ, ਕਿਉਂਕਿ ਉਦੋਂ ਘਰ ਘਰ ਕਿਸਾਨ ਗੁੜ ਕੱਢਦੇ ਸੀ, ਗੁੜ ਘਰਾਂ ਦਾ ਆਪਣਾ ਗੁੜ ਹੁੰਦਾ ਸੀ ਤੇ ਗੁੜ ਹੁੰਦਾ ਸੀ ਸਸਤਾ ਤੇ ਖੰਡ ਹੁੰਦੀ ਸੀ ਮਹਿੰਗੀ, ਤੇ ਉਦੋਂ ਗੁੜ ਮਿਲਦਾ ਸੀ ਵਧੀਆ ਤੇ ਟਿਕਾਊ ਤੇ ਸਭ ਤੋਂ ਫਰੈਸ਼ ਤੇ ਨਾਲ ਦੀ ਨਾਲ ਮਿਲਦਾ ਸੀ ਇਕਸਾਰ, ਕਹਿਣ ਤੋਂ ਭਾਵ ਅਸਲੀ ਗੁੜ। ਫਿਰ ਕੀ ਹੋਇਆ ਕਿ ਕਿਸਾਨਾਂ ਨੇ ਜਿਹੜਾ ਕਮਾਦ ਬੀਜਣੇ ਬੰਦ ਕਰ ਦਿੱਤੇ, ਗੁੜ ਕੱਢਣੇ ਬੰਦ ਕਰ ਦਿੱਤੇ, ਘਲਾੜੇ ਟੁੱਟ ਗਏ, ਘਲਾੜੇ ਖਤਮ ਹੋ ਗਏ। ਹੌਲੀ ਹੌਲੀ ਜਿਹੜੇ ਆ ਘਲਾੜੇ ਵੀ ਖਤਮ ਹੁੰਦੇ ਗਏ ਤੇ ਪੰਜਾਬ ਦੇ ਵਿੱਚੋਂ ਗੁੜ ਦੀ ਆਮਦ ਘਟਣੀ ਸ਼ੁਰੂ ਹੋ ਗਈ, ਗੁੜ ਬਣਨਾ ਬੰਦ ਹੋ ਗਿਆ, ਜਿਹਦੇ ਕਰਕੇ ਜਿਹੜਾ ਆ ਗੁੜ ਘਟ ਗਿਆ, ਡਿਮਾਂਡ ਵੱਧ ਗਈ ਤੇ ਗੁੜ ਹੋ ਗਿਆ ਮਹਿੰਗਾ ਤੇ ਖੰਡ ਹੋ ਗਈ ਸਸਤੀ। ਜੇ ਅੱਜ ਖੰਡ ਪੰਜਾਹ ਰੁਪਏ ਕਿਲੋ ਦੇ ਆਸ-ਪਾਸ ਆ ਤੇ ਗੁੜ ਜਿਹੜਾ ਆ ਉਹ ਚੰਗਾ ਗੁੜ ਜਿਹੜਾ ਆ ਸੌ ਰੁਪਏ ਦੇ ਆਸ-ਪਾਸ ਆ, ਤੇ ਜਿਹੜਾ ਗੁੜ ਆਮ ਵਿਕਦਾ ਪਿਆ ਆ ਉਹ ਅੱਸੀ ਨੱਬੇ ਰੁਪਏ ਦੇ ਕਰੀਬ ਜਿਹੜਾ ਆ ਵਿਕਦਾ ਆ। ਇਸ ਕਰਕੇ ਕਿਹਾ ਜਾਂਦਾ ਵੀ ਗੁੜ ਮਹਿੰਗਾ ਹੋ ਗਿਆ। ਇਸੇ ਕਰਕੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਮਾਈ ਕਰਦੇ ਪਏ ਨੇ ਪ੍ਰਵਾਸੀ। ਉਹਨਾਂ ਨੇ ਰੋਡ ਦੇ ਉੱਤੇ ਥਾਂ ਕਿਰਾਏ ਤੇ ਲੈ ਲੈ ਕੇ ਘਲਾੜੇ ਲਾਏ ਹੋਏ ਨੇ ਤੇ ਲਗਾਤਾਰ ਜਿਹੜਾ ਆ ਉਹ ਗੁੜ ਕੱਢਦੇ ਪਏ ਨੇ ਤੇ ਵੇਚਦੇ ਪਏ ਨੇ, ਪਰ ਮਿਲਾਵਟੀ, ਕਿਉਂਕਿ ਖੰਡ ਪੰਜਾਹ ਰੁਪਏ ਕਿਲੋ ਲੈ ਕੇ ਉਸੇ ਖੰਡ ਨੂੰ ਗੁੜ 'ਚ ਮਿਕਸ ਕਰਕੇ ਜਿਹੜਾ ਆ ਵੇਚਦੇ ਨੇ ਅੱਸੀ ਰੁਪਏ ਕਿਲੋ ਤੇ ਨੱਬੇ ਰੁਪਏ ਕਿਲੋ।
ਕਹਿਣ ਤੋਂ ਭਾਵ ਚਾਲੀ ਤੋਂ ਤੀਹ ਰੁਪਈਏ ਜਿਹੜੇ ਆ ਉਹ ਖੰਡ ਨੂੰ ਮਹਿੰਗਾ ਕਰਕੇ ਵੇਚਦੇ ਪਏ ਨੇ ਗੁੜ ਦੇ ਰੂਪ ਦੇ ਵਿੱਚ, ਪਰ ਲੋਕ ਧੜਾ ਧੜ ਉਹ ਗੁੜ ਲੈਂਦੇ ਨੇ। ਪਰ ਤੁਹਾਨੂੰ ਦੱਸ ਦਈਏ ਵੀ ਕੁਝ ਐਸੇ ਕਿਸਾਨ, ਕੁਝ ਐਸੇ ਜ਼ਮੀਂਦਾਰ ਭਰਾ ਜਿਹੜੇ ਅਜੇ ਵੀ ਆਪਣੇ ਖੇਤ ਦਾ ਗੰਨਾ ਆਪ ਬੀੜਦੇ ਨੇ, ਆਪ ਘਲਾੜੇ ਲਾਏ ਹੋਏ ਨੇ ਤੇ ਆਪ ਹੀ ਜਿਹੜਾ ਆ ਗੰਨਾ ਜਿਹੜਾ ਪੀੜ ਕੇ ਤੇ ਗੁੜ ਕੱਢਦੇ ਪਏ ਨੇ, ਗੁੜ ਬਣਾਉਂਦੇ ਪਏ ਨੇ। ਇਦਾਂ ਦਾ ਹੀ ਪ੍ਰੋਜੈਕਟ ਇੱਕ ਜਿਹੜਾ ਆ ਉਹ ਕਲਾਨੌਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਜਿੱਥੇ ਕਿ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਪਹੁੰਚਦੇ ਨੇ ਤੇ ਜਾ ਕੇ ਦੇਖਦੇ ਨੇ ਕਿ ਕਿਸਾਨ ਪਹਿਲਾਂ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕਰਦਾ ਰਿਹਾ ਤੇ ਹੁਣ ਉਹ ਗੁੜ ਕੱਢ ਕੇ ਜਿਹੜਾ ਆ ਜਨ ਸੇਵਾ ਕਰਦਾ ਨਜ਼ਰ ਆਇਆ। ਜਨ ਸੇਵਾ ਤੋਂ ਭਾਵ ਕਿ ਉਹਨਾਂ ਨੇ ਕਿਹਾ ਵੀ ਅਸੀਂ ਗੁੜ ਜਿਹੜਾ ਆ ਅਸਲੀ ਕੱਢਦੇ ਪਏ ਆ, ਪਿਓਰ ਗੁੜ ਜਿਹੜਾ ਕੱਢਿਆ ਜਾਂਦਾ ਆ, ਘੜਾੜਾ ਲੱਗਾ ਪਿਆ ਆ ਤੇ ਘਲਾੜੇ ਦੇ ਉੱਤੇ ਜਿਹੜਾ ਆ ਉਹ ਅਸਲੀ ਗੁੜ ਕੱਢਿਆ ਜਾ ਰਿਹਾ ਬਿਨਾਂ ਕਿਸੇ ਮਿਲਾਵਟ ਤੋਂ, ਬਿਨਾਂ ਕਿਸੇ ਕੈਮੀਕਲ ਤੋਂ। ਇਦਾਂ ਦਾ ਗੁੜ ਜਿਹੜਾ ਆ ਬਹੁਤ ਘੱਟ ਜਿਹੜਾ ਆ ਉਹ ਮਾਰਕੀਟ ਦੇ ਵਿੱਚ ਮਿਲਦਾ ਆ, ਜਿਹੜਾ ਕਿ ਅਸਲੀ। ਜਦੋਂ ਕਿਸਾਨ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਵੀ ਗੁੜ ਨਿਕਲਦਾ ਮਗਰੋਂ ਹੈ, ਵਿਕ ਪਹਿਲਾਂ ਜਾਂਦਾ, ਕਿਉਂਕਿ ਜਿਹੜਾ ਹੈ ਲੋਕ ਨਾਲ ਨਾਲ ਗਿੱਲਾ ਗਿੱਲਾ ਹੀ ਗੁੜ ਜਿਹੜਾ ਆ ਪੇਸੀਆਂ ਬਣਨ ਤੋਂ ਪਹਿਲਾਂ ਹੀ ਕੜਾਹ ਵਰਗਾ ਗੁੜ ਹੀ ਜਿਹੜਾ ਆ ਉਹ ਲੋਕ ਲੈ ਜਾਂਦੇ ਆ ਤੇ ਘਰ ਜਾ ਕੇ ਸੁਕਾ ਲੈਂਦੇ ਆ ਅਸਲੀ ਗੁੜ। ਤੇ ਅਸਲੀ ਗੁੜ ਜਿਹੜਾ ਆ ਉਹ ਬਣਦਾ ਕਿਵੇਂ ਆ, ਕਿਵੇਂ ਕਿਸਾਨ ਬਣਾਉਂਦੇ ਆ, ਉਹਦੀਆਂ ਤਸਵੀਰਾਂ ਕੁਝ ਨਾਲ ਨਾਲ ਤੁਸੀਂ ਦੇਖੀਆਂ ਨੇ ਤੇ ਕੁਝ ਅਸੀਂ ਤੁਹਾਨੂੰ ਦਿਖਾਉਂਦੇ ਆ ਤੇ ਕਿਸਾਨ ਦੇ ਨਾਲ ਵੀ ਗੱਲਬਾਤ ਕਰਾਉਂਦੇ ਆ ਲਵਪ੍ਰੀਤ ਦੀ ਇਸ ਰਿਪੋਰਟ ਦੇ ਨਾਲ। ਆਓ ਦੇਖਦੇ ਹਾਂ।
ਅੱਜ ਅਸੀਂ ਪਹੁੰਚੇ ਹਾਂ ਇੱਕ ਗੁੜ ਕਰਨ ਵਾਲੇ ਪ੍ਰੋਜੈਕਟ ਤੇ। ਸੋ ਬਾਬਾ ਜੀ ਤੋਂ ਜਾਣਦੇ ਹਾਂ ਵੀ ਇਸ ਨੂੰ ਕਿਸ ਨਾਂ ਦੇ ਨਾਲ ਜਿਹੜਾ ਇਹ ਜਾਣਿਆ ਜਾਂਦਾ ਹੈ। ਵੱਖ-ਵੱਖ ਜਿਹੜੀ ਸਟੇਟਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇਹਨਾਂ ਦੇ ਜਿਹੜੇ ਨਾਂ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਕਿਵੇਂ ਮਨ ਦੇ ਵਿੱਚ ਆਇਆ ਵੀ ਇਹ ਜਿਹੜਾ ਪ੍ਰੋਜੈਕਟ? ਪਹਿਲਾਂ ਦੱਸ ਦਿਓ ਵੀ ਪਹਿਲਾਂ ਤੁਸੀਂ ਕੋਈ ਜੌਬ ਕਰਦੇ ਕਿਵੇਂ?
ਪਹਿਲਾਂ ਨੌਕਰੀ ਕੀਤੀ ਆਰਮੀ ਦੀ, ਤੇ ਸਾਡਾ ਮਨ ਬਣਿਆ ਵੀ ਚਲੋ ਇਹ ਵੀ ਦੇਸ਼ ਸੇਵਾ ਹੈ ਤੇ ਆਪਣਾ ਕੰਮ ਹੀ ਆ, ਨਾਲੇ ਵਧੀਆ ਵਾ ਜ਼ਿੰਦਗੀ ਦਾ ਇੱਕ ਵਧੀਆ ਵਾ ਵੀ ਲੋਕਾਂ ਵਾਸਤੇ ਆ, ਨਾ ਕੋਈ ਖੰਡ ਪਾਉਣੀ ਨਾ ਕੋਈ ਦੇਸੀ ਗੁੜ ਆ, ਦੇਸੀ ਕੰਮ ਆ ਬਸ ਇੰਨਾ ਹੀ।
ਕਿੰਨਾ ਚਿਰ ਹੋ ਗਿਆ ਸਾਰੇ ਪ੍ਰੋਜੈਕਟ ਨੂੰ ਲਾਏ ਨੂੰ?
ਇਹਨੂੰ ਚਾਰ ਪੰਜ ਸਾਲ ਹੋ ਗਏ, ਪੰਜ ਸਾਲ ਵਧੀਆ ਵਿਕੀ ਜਾਂਦਾ, ਏਦਾਂ ਲੋਕ ਆਪੇ ਪਾ ਪਾ ਲਈ ਜਾਂਦੇ ਆ, ਚੱਲਦੀ ਹੈ ਗੱਲ ਵਧੀਆ।
ਮਤਲਬ ਕਿਵੇਂ ਦੀ ਜਿਹੜੀ ਕਸਟਮਰਾਂ ਦੀ ਜਿਹੜੀ ਜ਼ਿਆਦਾ ਡਿਮਾਂਡ ਹੁੰਦੀ ਹੈ?
ਡਿਮਾਂਡ ਇਹ ਜੀ, ਇਹ ਤਾਂ ਆਂਹਦੇ ਵੀ ਸਾਨੂੰ ਘੱਟੋ ਘੱਟ ਵੀ ਦਿਨ ਚੌਵੀ ਘੰਟੇ ਰਹੋ ਇੱਥੇ, ਸਾਡੇ ਕੋਲ ਇੰਨਾ ਟਾਈਮ ਅੱਠ ਚਾਰ ਤੋਂ ਅੱਠ ਘੰਟੇ ਬਸ ਕੰਮ।
ਮੈਂ ਦੇਖਿਆ ਵੀ ਪੱਤ ਕੱਢਣ ਮਗਰੋਂ ਡੇ ਗਾਹਕ ਜਿਹੜੇ ਪਹਿਲਾਂ ਜਿਹੜੇ ਹੱਥ,
ਇਹਨਾਂ ਪੰਜ ਖੜਦੇ ਤੇ ਪੰਜਾਹ ਮੁੜਦੇ ਆ। ਇਹ ਗਾਹਕ ਇਹਦੇ ਗੁੜ ਦੇ ਸਿਰ ਤੇ ਆ। ਐਵੇਂ ਨੀਗਾ ਗੁੜ ਵੀ ਹਰ ਇੱਕ ਬੰਦੇ ਦਾ ਕੋਲ ਬਹੁਤ ਆ, ਪਰ ਇਹ ਵਿਕਣ ਦਾ ਹੀ ਕਾਰਨ ਆ ਵੀ ਜੇ ਗੁੜ ਚੰਗਾ ਤੇ ਫੇਰ ਵਿਕਦਾ।
ਮਤਲਬ ਇਹ ਜਿਹੜਾ ਬਟਾਲਾ ਆਪਣੇ ਕਲਾਨੌਰ ਤੋਂ ਜਿਹੜਾ ਗੁਰਦਾਸਪੁਰ ਲਿੰਕ ਰੋਡ ਆ, ਕਾਫੀ ਵੇਲਣ ਲੱਗੇ ਨੇ, ਕਾਫੀ ਚੱਲਣ ਡੇ ਨੇ ਪ੍ਰੋਜੈਕਟ, ਪਰ ਮੈਂ ਦੇਖਿਆ ਤੁਹਾਡੇ ਕੋਲ ਜਿਹੜੀ ਆ ਗਾਹਕ ਜਿਹੜੀ ਆ ਵੱਧ ਆ ਉਧਰਲੀ ਜਿਹੜੀ ਸਾਈਡ ਤੋਂ ਇਧਰੋਂ ਗਾਂਹ ਨੂੰ ਜਿਹੜੇ ਆਉਂਦੇ ਨੇ।
ਹਾਂ, ਉਧਰ ਮੁੜ ਮੁੜ ਹੁੰਦੇ ਗੁਰਦਾਸਪੁਰੋਂ ਤੇ ਕਾਨੂੰ ਮਾਨੋ ਸਾਰੇ ਅਹ, ਕਾਦੀਆਂ ਤੋਂ ਇੱਧਰ ਇੱਧਰ ਦੀਨਾ ਨਗਰ ਤੋਂ ਡੇਰਾ, ਕੋਟਲੀ, ਧਰਮਕੋਟ, ਅੰਮ੍ਰਿਤਸਰ ਬੰਦੇ ਵਿੱਚ ਹੀ ਤੁਸੀਂ ਦੇਖਿਆ।
ਕਿਹੜਾ ਜਿਹੜਾ ਇਹ ਤੁਸੀਂ ਜਿਹੜਾ ਗੰਨਾ ਜਿਹੜਾ ਇਸਤੇਮਾਲ ਜਿਹੜਾ ਕਰ ਰਹੇ ਹੋ?
ਪਚਾਸੀ ਪਚਾਸੀ ਪੰਦਰਾਂ ਜ਼ੀਰੋ ਤੇਈ ਤੇ ਪਚਾਸੀ ਦੋ।
ਇਹਨਾਂ ਦਿਨਾਂ ਦੇ ਵਿੱਚ ਬਾਬਾ ਜੀ ਜਿਹੜਾ ਆ ਕੇ ਜਿਹੜੇ ਮਤਲਬ ਸਾਰੇ ਚੱਲ ਪੈਂਦੇ ਨੇ, ਵੇਲੇ ਜਿਹੜੇ ਚੱਲ ਜਾਂਦੇ, ਮਤਲਬ ਪਹਿਲਾਂ ਜਿਹੜੀ ਗਰਮੀਆਂ ਦੀ ਰੁੱਤਾਂ ਜਾਂ ਕੁਝ ਟਾਂਗੜਾ ਵੀ ਚੱਲਦੇ ਨੇ, ਪਰ ਇਹ ਮੌਸਮ ਜਿਹੜਾ ਇਹਨਾਂ ਤੇ ਲਾਹੇਵੰਦ ਜ਼ਿਆਦਾ ਹੁੰਦਾ।
ਇਹ ਲਾਹੇਵੰਦ ਅੱਜ ਕੱਲ੍ਹ ਹੀ ਹੈ ਜੀ, ਫਰਵਰੀ ਤੱਕ ਬਸ, ਫਰਵਰੀ ਤੱਕ। ਬਹੁਤਾ ਗਰਮੀ ਜਦੋਂ ਕੋਈ ਦਾ ਬੈਨੀਫਿਟ ਨਹੀਂ, ਓਨੀ ਗਰਮੀ ਵੱਧ ਜਾਂਦੀ ਹੈ, ਗੁੜ ਵੀ ਘਟ ਜਾਂਦਾ। ਇਹ ਦੋ ਤਿੰਨ ਮਹੀਨੇ ਚਾਰ ਹੈਗਾ ਗੁੜ ਦਾ ਵਧੀਆ।
ਹੁਣ ਇਸ ਮਹੀਨੇ ਜਿਹੜਾ ਸਟਾਰਟ ਹੋ ਗਿਆ ਵਾ ਤਾਂ ਹੁਣ ਕਿੰਨੇ ਮਹੀਨੇ ਤੱਕ ਜਿਹੜਾ ਚੱਲੇਗਾ?
ਇਹ ਚੌ ਤੀਜੇ ਮਹੀਨੇ ਤੱਕ, ਮਾਰਚ ਤੱਕ ਲਾਸਟ। ਹਾਂ, ਬਸ ਇਹਨੂੰ ਵਧਾਉਂਦੇ ਨਹੀਂ, ਕੰਮ ਬੰਦ ਕਰ ਦਿੰਦੇ ਆ।
ਕਿੰਨੇ ਜਿਹੜੇ ਤੁਸੀਂ ਮਤਲਬ ਪੀਪਿਆਂ ਦੀ ਜਿਹੜੀ ਪੱਤ ਜਿਹੜੀ ਤਿਆਰ ਕਰਦੇ ਹੋ?
ਪੰਜ ਪੀਪੇ ਲਾ ਲਓ, ਛੇ ਪੀਪੇ ਮਾਰਚ ਮਹੀਨੇ, ਫਰਵਰੀ ਮਹੀਨੇ ਛੇ, ਹੁਣ ਪੰਜ। ਹਾਂਜੀ।
ਹੁਣ ਕਈ ਜਿਵੇਂ ਪ੍ਰੋਜੈਕਟ ਕਈਆਂ ਵੱਡੇ ਰੱਖੇ ਹੁੰਦੇ ਆ, ਉਹਨਾਂ ਮਤਲਬ ਕੀ ਫਿਰ ਫਰਕ ਜਿਹੜਾ ਆ ਜਾਂਦਾ?
ਉਹਨਾਂ ਦਾ ਗੁੜ ਦਾ ਫਰਕ ਆਪੋ ਆਪਣਾ, ਕੋਈ ਵੱਡੇ ਕਾਰੋਬਾਰ ਹੋਣਗੇ ਉਹਨਾਂ ਦੇ ਫੈਕਟਰੀ ਦੇ ਤੌਰ ਤੇ, ਸਾਡਾ ਤੇ ਦੇਸੀ ਗੁੜ ਵਾਲਾ ਕੰਮ ਹੈ, ਪਹਿਲਾ ਪੁਰਾਣਾ ਟਾਈਪ ਹੈ ਤੇ ਉਹੀ ਕੱਢਣਾ ਵਾ ਜਿੰਨਾ ਇੱਕ ਕੜਾਹ ਨਾ। ਹੁਣ ਦੋ ਲਾਏ ਸਾਫ ਸੁਫ ਕਰਨ ਵਾਸਤੇ।
ਉਹ ਅਸਲ ਜਿਹੜੀ ਪੁਰਾਣੀ ਜਿਹੜੀ ਤਕਨੀਕ ਹੈ, ਜਿਹੜੀ ਜੱਦੀ ਬਜ਼ੁਰਗਾਂ ਦਾਦਿਆਂ ਤੋਂ ਚੱਲਦੀ ਆ ਰਹੀ ਹੈ,
ਇਹੋ ਹੀ ਆ ਸਿੰਗਲ ਸਿੰਗਲ ਵਾਲਾ ਵਾ, ਸਿੰਗਲ ਕੜਾਹ ਹੋਏ ਨਾ ਵਧੀਆ, ਸਿੰਗਲ ਤੋਂ ਦੋ ਲਾ ਲਓ, ਇਹ ਤੋਂ ਵੱਧ ਨਹੀਂ ਹੋਰ।
ਹੁਣ ਕੀ ਕਿਹਾ ਜਾਂਦਾ ਇਸ ਚੀਜ਼ ਨੂੰ, ਕੀ ਕਿਹਾ ਜਾਂਦਾ ਤੇ ਇਹਨੂੰ ਕੀ ਜਿਹੜਾ ਚੁੰਬਾ ਜਿਹੜਾ?
ਇਹਨੂੰ ਤੇ ਅਸੀਂ ਗਾਂਡਾ ਆਖਦੇ ਨੇ ਤੇ ਉਹ ਚੁੰਬਾ ਵਾ ਤੇ ਕੜਾਹ ਉੱਤੇ ਬਸ।
ਹੁਣ ਜੇ ਦੂਜੇ ਸਟੇਟਾਂ ਵਿੱਚ ਚੱਲ ਜਾਂਦੇ ਤਾਂ ਬੋਲੀ ਜਿਹੜੀ ਵੱਖਰੀ ਜਿਹੜੀ ਇਹਨੂੰ ਪ੍ਰਭਾਵ ਜਿਹੜਾ ਦਿੱਤਾ ਜਾਂਦਾ।
ਦੂਜੀ ਆਪੋ ਆਪਣੇ ਜ਼ਿਲ੍ਹੇ, ਆਪੋ ਆਪਣੇ ਸਟੇਟ ਦੇ ਹਿਸਾਬ ਤੇ ਵੱਖੋ ਵੱਖ ਹੁੰਦਾ। ਹਾਂਜੀ, ਹਾਂ, ਆਪੋ ਆਪਣਾ ਕਾਰੋਬਾਰ।
ਕਿੰਨਾ ਫਿਰ ਜਿਹੜਾ ਸਾਰਾ ਤੁਸੀਂ ਜਿਹੜਾ ਕਮਾਦ ਜਿਹੜਾ ਲਗਾਉਂਦੇ ਜੀ?
ਪੈਰੀ ਚਾਰ ਲਾਉਂਦੇ ਆ, ਬਾਕੀ ਮਿਲ ਤੇ ਸੁੱਟ ਦਿੰਦੇ ਹਾਂ, ਇੱਕ ਕਿੱਲਾ ਕੱਢਦੇ ਹਾਂ, ਹਰ ਡੇਢ ਕਿੱਲਾ ਬਸ, ਅਸੀਂ ਬਹੁਤਾ ਨਹੀਂ ਕੱਢਦੇ ਕਿਉਂਕਿ ਆਪਣੇ ਬੰਦਿਆਂ ਦਾ ਹਿਸਾਬ ਲਾਉਣਾ ਪੈਂਦਾ ਨਾ ਹਰ ਚੀਜ਼ ਦਾ। ਰਹਿਣ ਬਣ ਜਦੋਂ ਗਰਮੀ ਆ ਜੇ ਹੋਰ ਕਾਰੋਬਾਰ ਸਾਡੇ ਵਾਹੀ ਦਾ ਵੀ ਵਧੀਆ।
ਜਿਹੜਾ ਇਹ ਜਿਹੜਾ ਤੁਹਾਡਾ ਚੁੰਬਾ ਵਾ ਜਿਹੜਾ ਚੱਲਣ ਲੱਗਣ ਡਿਆ, ਕਿਸ ਨਾਂ ਤੋਂ ਚੱਲਣ ਡਿਆ ਤੇ ਕਿਹੜੇ ਜਿਹੜੇ ਪਿੰਡ ਦੇ ਲਾਗੇ ਚਾਗੇ ਜਿਹੜਾ ਇਹ ਸਾਰਾ?
ਇਹ ਉੱਪਰ ਪਿੰਡ ਹੈ, ਉੱਪਰ ਹੀ ਨਾਂ ਸਾਡਾ, ਉਹ ਹਰਭਜਨ, ਮੇਰਾ ਨਾਂ ਹਰਭਜਨ ਹੈ, ਬਸ ਗੱਲ ਕੋਈ ਨਹੀਂ। ਤੇ ਵਧੀਆ ਉੱਪਰ ਦੇ ਨਾਂ ਤੇ ਆ, ਉੱਪਰ ਕਿਸਾਨ ਹੱਟ ਆ, ਇਹਦੇ ਨਾਂ ਤੇ ਚੱਲਦਾ ਸਾਡਾ।
ਹੁਣ ਜਿਵੇਂ ਲੋਕ ਹੁਣ ਅੱਜ ਕੱਲ੍ਹ ਡਿਮਾਂਡ ਚੱਲਦੀ ਥਾਲੀਆਂ ਬਣਾਉਣ ਦੇ ਜਾਂ ਬਿਸਕੁਟ ਟੈਪ ਬਣਾਉਣ ਦੇ ਜਾਂ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਇਹਨੂੰ ਸੇਵ ਜਿਹੜੀ ਦੇ ਦਿੰਦੇ।
ਹਾਂਜੀ ਹਾਂਜੀ, ਇਹ ਉਹ ਨਹੀਂ ਜੀ, ਸਾਡੇ ਕੋਲ ਕੋਈ ਥਾਲੀ ਦਾ ਲੈ ਜੇ ਬਣਾ ਕੇ, ਅਸੀਂ ਪੈਸਾ ਨਹੀਂ ਲੈਂਦੇ।
ਮੈਂ ਦੇਖਿਆ ਵੀ ਜਿਹੜੇ ਬਹੁਤੇ ਜਿਹੜੇ ਚੱਲਦੇ ਨੇ ਪ੍ਰੋਜੈਕਟ ਚੱਲਣ ਦੇ, ਉਹਨਾਂ ਬਣਾ ਕੇ ਰੱਖਿਆ ਤੇ ਤੁਹਾਡੇ ਜਿਹੜਾ ਕੋਈ ਆਉਂਦਾ ਪਹਿਲਾਂ ਚੈਕਿੰਗ ਕਰਾ,
ਇਹ ਨਹੀਂ, ਅਸੀਂ ਕੁਛ ਨਹੀਂ, ਅਸੀਂ ਕਿਹਾ ਚੈੱਕ ਕਰੋ ਜੀ ਆਪਣਾ, ਖਾਓ ਤੇ ਜਾਓ।
ਮਤਲਬ ਖੁਸ਼ੀ ਦਿਲੀ ਨਾਲ ਵੰਡ ਜਿਹੜੀ ਕਰਦੇ ਤੇਰੇ ਤਰ੍ਹਾਂ ਦੀ, ਕੋਈ ਵੱਧ ਨਹੀਂ ਕੋਈ ਘੱਟ ਨਹੀਂ, ਉਹ ਤਾਂ ਹੁੰਦੀ ਨਾ ਪੂਰੀ ਪੂਰੀ ਮਿਹਨਤ ਜਿਹੜੀ ਕਰਕੇ।
ਨਹੀਂ ਨਹੀਂ, ਸੌ ਗ੍ਰਾਮ ਸਾਡੇ ਵਾਸਤੇ ਕੁਛ ਨਹੀਂ, ਦਸ ਰੁਪਈਏ ਦੀ ਚੀਜ਼ ਕੋਈ ਸਾਡੇ ਵਾਸਤੇ ਗੱਲ ਨਹੀਂ। ਪੰਜਾਹ ਲੈ ਜੇ, ਸੌ ਲੈ ਜਾਓ, ਕੀ ਲੈ ਜਾਓ, ਕੁਛ ਦਸਾਂ ਪੰਜਾਂ ਦੀ ਗੱਲ ਕੱਢੀ ਆ।
ਹੁਣ ਪਹਿਲਾਂ ਜਿਹੜਾ ਗਾਹਕ ਨੂੰ ਸੈਂਪਲ ਜਿਹੜਾ ਚੈੱਕ ਕਰਾਉਂਦੇ
ਪਹਿਲੋਂ ਜੀ ਚੈੱਕ ਕਰੇ ਇਹ ਵੀ ਹਾਂ ਜੇ ਕੋਈ ਸਾਡੇ ਲਾਗੇ ਕੋਈ ਸਮਾਨ ਨਹੀਂ, ਕੋਈ ਸਾਡੇ ਕੋਲ ਕੋਈ ਗੁੜ ਨਹੀਂ, ਕੋਈ ਕੋਈ ਪੀਪਾ ਨਹੀਂ, ਜਿਹੜਾ ਇਹ ਉਹ ਆ ਕੇ ਸਵੇਰੇ ਕੱਢਣੀ ਆ, ਸ਼ਾਮੀ ਚੱਲ ਜਾਣਾ ਬਸ।
ਉਹ ਮੌਕੇ ਤੇ ਚੱਲਦਾ ਫਿਰਦਾ ਜਿਹੜਾ ਤੁਸੀਂ ਰੱਖਣ ਦੇ।
ਚੱਲਦਾ ਫਿਰਦਾ, ਮਸ਼ੀਨ ਵੀ ਸਾਡੀ ਚੱਲਦੀ ਫਿਰਦੀ। ਜਿੱਦਾਂ ਅੱਜ ਕੱਲ੍ਹ ਸੇਬ ਹੀ ਨਹੀਂ ਵੱਢਦੇ, ਉਦਾਂ ਸਾਡਾ ਗੁੜ ਆ, ਮਸ਼ੀਨ ਰੱਖਿਆ, ਘਰ ਲੈ ਜਾਂਦੇ ਸ਼ਾਮ ਨੂੰ, ਦਿਨੇ ਆ ਜਾਂਦੇ, ਕੱਢ ਦਿੰਦੇ ਬਸ, ਉਹ ਵੱਧ ਨਹੀਂ ਕੰਮ।
ਉਹਨੇ ਕਈਆਂ ਜਿਹੜੇ ਗਾਹਕਾਂ ਨੂੰ ਜਿਹੜਾ ਪਹਿਲਾਂ ਹੀ ਜਿਹੜਾ ਤਿਆਰ ਕਰਕੇ ਉਹ ਰੱਖ ਲਿਆ ਜਾਂਦਾ, ਪਰ ਤੁਸੀਂ ਜਿਹੜੇ ਨਾਲ
ਉਹ ਨਹੀਂ, ਸਾਹਮਣੇ ਗੁੜ ਵਿਕੂਗਾ ਜੀ, ਜਿੰਨੇ ਬੰਦੇ ਆ ਗਏ ਲੈ ਜਾਣ, ਬਾਕੀ ਉਹ ਸਾਹਮਣੇ ਪਾਇਆ, ਖਤਮ ਗੱਲ। ਨਾ ਇਹ 'ਚ ਕੋਈ ਖੰਡ ਦੀ ਮਿਲਾਵਟ, ਨਾ ਇਹਦੇ 'ਚ ਆਟੇ ਦੀ ਮਿਲਾਵਟ, ਨਾ ਕੋਈ ਬੇਈਮਾਨੀ, ਨਾ ਕੋਈ ਸਾਨੂੰ ਪੈਸੇ ਦੀ ਲੋੜ ਇਹੋ ਜਿਹੇ ਦੀ।
ਇਹ ਬਹੁਤਾ ਜਿਹੜਾ ਦੇਖਿਆ ਪੇਸੀਆਂ ਕਰਕੇ ਜਿਹੜਾ ਬਣਾ ਕੇ ਪਹਿਲਾਂ ਹੀ ਰੱਖਿਆ ਹੁੰਦਾ ਤੁਹਾਡੇ ਲਈ।
ਉਹ ਕਿੱਦਾਂ ਰਹੇਗਾ ਜੀ? ਇਹ ਗੁੜ ਵਾਹਣ ਆ ਸਾਡਾ ਪੈਂਦਾ, ਇਹਨੂੰ ਵਾਹਣ ਆਂਦੇ ਪੰਜਾਬੀ ਸਾਡੀ।
ਤੇ ਸੁੱਕਦਾ ਜ਼ਿਆਦਾ ਗੁੜ। ਜਦੋਂ ਪੇਸੀ ਬਣ ਜਾਏਗੀ ਉਹ ਸਖਤ ਹੋਣੀ ਆ, ਉਹਦੇ 'ਚ ਹਵਾ ਲੱਗਣੀ ਨਹੀਂ, ਉਹ ਗੁੜ ਦਾ ਵਜਨ ਵਧਣਾ, ਇਹਦਾ ਘਟਣਾ। ਜਦੋਂ ਇਦਾਂ ਹੀ ਅਸੀਂ ਦੇਣ ਦੇ ਤਾਂ ਘਟਣਾ ਹੀ ਘਟਣਾ।
ਇਹ ਜਿਹੜੀ ਖੂਬੀਆਂ ਜਿਹੜੀਆਂ ਨੇ ਇਹ ਉਹ ਦੁਕਾਨ
ਇਹ ਖੂਬੀਆਂ ਵਿਕਾਉਣ ਡੀਆਂ ਜੀ ਗੱਲ, ਹੋਰ ਕੋਈ ਗੁੜ ਵੇਚਣ ਦੀ ਗੱਲ ਨਹੀਂ ਗੀ, ਇਹ ਖੂਬੀ ਦੇ ਕਾਰਨ ਹੈ। ਵਿਕਣ ਨੂੰ ਹਰ ਇੱਕ ਤੁਹਾਡੇ ਆ ਇੱਥੋਂ ਪੰਦਰਾਂ ਵੇਲਣੇ ਗੁਰਦਾਸਪੁਰ ਤੱਕ ਵਿਕੀ ਜਾਂਦਾ, ਪੰਜ ਸੌ ਵੇਲਣਾ ਲਾ ਲਓ ਵਿਕੀ ਜਾਣਾ, ਪਰ ਉਹ ਚੀਜ਼ ਦਾ ਚੱਕਰ ਕੋਈ ਨਹੀਂ ਸਾਨੂੰ ਕੋਈ। ਸਾਡਾ ਆਪਣੀ ਖੂਬੀ ਹੈ, ਉਹਨਾਂ ਦੀ ਆਪਣੀ ਖੂਬੀ ਹੈ। ਤੇ ਛੋਟਾ ਕੰਮ ਹੈ, ਬਹੁਤ ਵੱਡਾ ਨਹੀਂ। ਇਹ ਕਿੱਲਾ ਡੇਢ ਕਿੱਲਾ ਕਮਾਲ ਕਰਨਾ ਵੱਧ ਨਹੀਂ, ਸਾਰੇ ਚਾਰ ਪੰਜ ਮਹੀਨੇ।
ਹੁਣ ਕਿਵੇਂ ਲੋਕ ਜੋ ਰੋਟੀ ਦੇ ਸੇਵਨ ਤੋਂ ਮਗਰੋਂ ਕਰਦੇ, ਮਤਲਬ ਕਈਆਂ ਤੋਂ ਬਹੁਤ ਜਿਹੜਾ ਨੁਕਸਾਨਦਾਇਕ ਕਰਦੇ ਨੇ ਸਾਬ ਤੋਂ ਉਹ ਚੀਜ਼ ਕੈਮੀਕਲ ਪਾਉਂਦੇ ਨੇ, ਪਰ ਲੋਕ ਤਾਂ ਇੱਕ ਜਿਹੜਾ ਮਤਲਬ ਇਹ ਭੋਜਨ ਦੇ ਤੌਰ ਤੇ ਜਿਹੜਾ ਵਧੀਆ ਤਰੀਕੇ ਨਾਲ ਵਰਤਦੇ ਨੇ।
ਇਹਨੂੰ ਮੈਂ ਨਾ ਜੀ, ਜੇ ਬੰਦਾ ਕੋਈ ਖਾਵੇਗਾ ਤੇ ਜਾਂ ਰੋਟੀ ਤੋਂ ਪਹਿਲਾਂ ਖਾ ਲੇ, ਬਾਅਦ ਚ ਖਾ ਲੇ, ਉਹ ਨੁਕਸਾਨ ਕੋਈ ਨਹੀਂ ਨਾ। ਕੋਈ ਖੰਡ ਨਹੀਂ, ਕੋਈ ਇਹ 'ਚ ਕੋਈ ਮਿਲਾਵਟ ਨਹੀਂ, ਕੋਈ ਦੁੱਧ ਨਹੀਂ ਫਟਣਾ, ਕੋਈ ਚਾਹ ਨਹੀਂ ਫਟਣੀ, ਇਹਦੀ ਵਧੀਆ ਗੱਲ ਹੈ ਟਾਈਮ ਪਾਸ।
ਹੁਣ ਜਿਹੜੇ ਜ਼ਿਆਦਾ ਜਿਹੜੇ ਵਿੱਚ ਕਰਦੇ ਨੇ ਖੰਡ ਦਾ ਜਾਂ ਬੂਰ ਦਾ ਜਿਹੜਾ ਵੀ ਚੀਜ਼ ਕੈਮੀਕਲ ਜਿਹੜੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਪਾਉਂਦੇ ਆ, ਉਹਨਾਂ ਫਿਰ ਜਿਹੜਾ ਮਾਰਜਨ ਜਿਹੜਾ ਥੋੜਾ ਥੱਲੇ ਕਰਕੇ ਜਿਹੜਾ ਦਿੱਤਾ ਜਾਂਦਾ।
ਤੇ ਮਾਰਜਨ ਸਾਡੇ ਦੇ ਉੱਪਰ ਆ, ਪਰ ਉਹ ਕੋਈ ਮਤਲਬ ਆਪੋ ਆਪਣੇ ਤਰੀਕੇ ਰੱਖੇ ਨੇ ਜੀ ਕਮਾਈ ਦੇ। ਸਾਨੂੰ ਤੇ ਇਹਦੀ ਬੜੀ ਹੈ ਸੰਤੁਸ਼ਟੀ ਬਹੁਤ, ਵਾਹ ਇੰਨੀ ਬੜੀ ਹੈ ਜੀ।
ਹੁਣ ਜਿੱਦਾਂ ਹੁਣ ਭਈਆਂ ਨੇ ਲਾ ਕੇ ਕਿਹੜੇ ਪ੍ਰੋਜੈਕਟ ਲਾ ਲਏ ਨੇ ਪੰਜਾਬ ਉਹਨਾਂ ਤੇ
ਹਾਂ, ਉਹ ਆਪੋ ਆਪਣੀ ਕਿਰਤ ਆ ਨਾ ਉਹਨਾਂ ਦੀ, ਉਹਨਾਂ ਦੀ ਜੱਦੀ ਕਿਰਤ ਬਹੁਤੀ ਆ।
ਸਾਡੇ ਜਿਹੜੇ ਤੁਹਾਡੀਆਂ ਜਿਹੜੀਆਂ ਜੱਦੀ ਪੁਸ਼ਤੀ ਵਡ ਵਡੇਰਿਆਂ ਤੋਂ ਜਿਹੜਾ ਚੱਲਦਾ ਆਉਂਦੇ ਨਾ ਕੰਮ।
ਹਾਂ ਹਾਂਜੀ, ਪਰ ਇਹ ਤੇ ਵਧੀਆ ਵਾ ਜੀ, ਦੇਸੀ ਕੰਮ ਆ, ਦੇਸੀ ਲਿਖਿਆ ਵੀ ਇਸੇ ਦੇਸੀ ਗੁੜ ਹੈ, ਹੋਰ ਅਸੀਂ ਕੋਈ ਕਰਦੇ ਨਹੀਂ, ਕੋਈ ਨਾਂ ਨਹੀਂ ਜੀ ਕੋਈ ਕੁਛ।
ਉਹ ਇਹ ਸਾਨੂੰ ਉੱਪਲ ਫਾਰਮ ਜਿਨ੍ਹਾਂ ਦੇ ਵੱਲੋਂ ਜਿਹੜੀ ਹੈ ਸਾਰੀ ਗੁੜ ਨੂੰ ਲੈ ਕੇ ਜਿਹੜੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ, ਉਹਨਾਂ ਵੱਲੋਂ ਦੱਸਿਆ ਜਾਂਦਾ ਵੀ ਕੋਈ ਕਮਾਈ ਨੂੰ ਲੈ ਕੇ ਜਿਹੜਾ ਇਸ ਰੁਜ਼ਗਾਰ ਨਹੀਂ ਬਣਾਇਆ ਗਿਆ। ਸੋ ਇਹ ਜਿਹੜੇ ਪੰਜਾਬੀ ਜਾਂ ਕੋਈ ਭਈਏ ਜਿਹੜੇ ਆਗ ਮਿਲਾਵਟਖੋਰ ਲਗਾ ਰਹੇ ਨੇ, ਉਹਨਾਂ ਨੂੰ ਸੁਚੇਤ ਹੋ ਕੇ ਬੂਰੇ ਵਾਲੀ ਖੰਡਾਂ ਜਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੈਮੀਕਲ ਜਿਹੜੇ ਮਲਕਾ ਦੇ ਮਿਲਾਵਟ ਕਰ ਰਹੇ ਨੇ, ਸੋ ਉਹਨਾਂ ਤੋਂ ਜਿਹੜਾ ਸੁਚੇਤ ਰਹਿਣ। ਸੋ ਇਹ ਗੁੜ ਜਿਹੜੇ ਫੌਜੀ ਸਾਹਿਬ ਨੇ ਇਹ ਬਿਲਕੁਲ ਚੈੱਕ ਕਰਾ ਕੇ ਲੋਕਾਂ ਨੂੰ ਸੈਂਪਲ ਫੇਰ ਹੀ ਲੋਕਾਂ ਨੂੰ ਜਿਹੜਾ ਕਰ ਰਹੇ ਨੇ। ਬਹੁਤ ਹੀ ਚਿਰ ਤੋਂ ਜਿਹੜੇ ਦੂਰੋਂ ਦੂਰੋਂ ਜਿਹੜੇ ਲੋਕ ਇਹਨਾਂ ਤੋਂ ਕੋਲੋਂ ਆ ਕੇ ਜਿਹੜਾ ਪ੍ਰੋਡਕਟ ਕਰਾਉਂਦੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ।